ਕੁਝ ਹੀ ਸਮੇਂ ਬਾਅਦ ਕਿਸਾਨ Shubhkaran ਦੀ ਮ੍ਰਿਤਕ ਦੇਹ ਉਸ ਦੇ ਜੱਦੀ ਪਿੰਡ ਬੱਲੋ ਪਹੁੰਚ ਰਹੀ ਹੈ। ਪਿੰਡ ਵਾਲੇ ਉਦਾਸ ਨੇ, ਪਿੰਡ ਵਾਲਿਆਂ ਦੀਆਂ ਅੱਖਾਂ ਨਮ ਨੇ ਔਰ ਇੰਤਜ਼ਾਰ ਕਿਉਂਕਿ ਉਹਨਾਂ ਨੂੰ ਇਸੀ ਗੱਲ ਦਾ ਸੀ ਕਿ ਕਦੋਂ ਹੁਣ Shubhkaran ਦਾ ਸੰਸਕਾਰ ਹੋਊਗਾ, ਕਿਉਂਕਿ ਅੱਠ ਦਿਨ ਬੀਤ ਜਾਣ ਤੋਂ ਬਾਅਦ ਜੋ ਐਫ ਆਈ ਆਰ ਹੈ ਉਹ ਦਰਜ ਹੁੰਦੀ ਹੈ ਔਰ ਉਸ ਤੋਂ ਬਾਅਦ ਹੁਣ ਪੋਸਟਮਾਰਟਮ ਹੋ ਕੇ ਉਸ ਦੀ ਜੋ ਮ੍ਰਿਤਕ ਦੇਹ ਹੈ ਉਹ ਉਸ ਦੇ ਜੱਦੀ ਪਿੰਡ ਪਹੁੰਚ ਰਹੀ ਹੈ। ਤਾਂ ਸ਼ਮਸ਼ਾਨ ਘਾਟ ਠੀਕ ਇਧਰਲੇ ਪਾਸੇ ਹੈ, ਜੇ ਤੁਸੀਂ ਨਿਗਾਹ ਮਾਰੋਗੇ ਤਾਂ ਪਿੰਡ ਦਾ ਜੋ ਇਹ ਸ਼ਮਸ਼ਾਨ ਘਾਟ ਹੈ ਬੱਲੋ ਦਾ, ਇਹ ਇਧਰਲੇ ਪਾਸੇ ਹੈ। ਪਰ ਪਿੰਡ ਦੇ ਜਿੰਨੇ ਵੀ ਮੋਹਤਬਰ ਬੰਦੇ ਸੀ ਔਰ ਜੋ ਗੁਰੂ ਘਰ ਦੇ ਬੰਦੇ ਸੀ, ਉਹਨਾਂ ਦੇ ਵੱਲੋਂ ਫੈਸਲਾ ਲਿੱਤਾ ਗਿਆ ਕਿ Shubhkaran ਦਾ ਜੋ ਸੰਸਕਾਰ ਹੈ ਉਹ ਇੱਥੇ ਦੀ ਜਿਹੜੀ ਗੁਰੂ ਘਰ ਦੀ ਜ਼ਮੀਨ ਹੈ ਉਸ ਗੁਰੂ ਘਰ ਦੀ ਜ਼ਮੀਨ ਦੇ ਉੱਤੇ ਹੋਊਗਾ ਔਰ ਬਾਅਦ ਦੇ ਵਿੱਚ Shubhkaran ਦੀ ਯਾਦ ਦੇ ਵਿੱਚ ਯਾਦਗਾਰ ਜਿਹੜੀ ਹੈ ਉਹ ਬਣਾਈ ਜਾਊਗੀ। ਤਾਂ ਇਸੀ ਥਾਂ ਦੇ ਉੱਤੇ ਹੁਣ Shubhkaran ਦਾ ਜੋ ਸੰਸਕਾਰ ਹੈ ਉਹ ਕੀਤਾ ਜਾਊਗਾ, ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਬਲਕਿ ਸ਼ਮਸ਼ਾਨ ਘਾਟ ਦੇ ਸਾਹਮਣੇ ਜਿਹੜੀ ਗੁਰੂ ਘਰ ਦੀ ਜ਼ਮੀਨ ਪਈ ਹੋਈ ਸੀ ਤਾਂ ਉਸ ਜਗ੍ਹਾ ਦੇ ਉੱਤੇ ਹੀ ਸੰਸਕਾਰ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਯਾਦਗਾਰ ਜਿਹੜੀ ਆ ਉਹ ਉਸ ਸ਼ਹੀਦ ਕਿਸਾਨ ਵਾਸਤੇ ਬਣਾਈ ਜਾਊਗੀ ਜਿਸ ਨੇ ਆਪਣੀ ਇੱਕ ਕੀਮਤੀ ਜਾਨ ਜਿਹੜੀ ਆ ਉਹ ਕਿਸਾਨੀ ਸੰਘਰਸ਼ ਦੇ ਲੇਖੇ ਲਾ ਦਿੱਤੀ। Shubhkaran ਦੇ ਘਰ ਦੀ ਜੇਕਰ ਗੱਲ ਕਰੀਏ ਤਾਂ ਮਾਤਾ ਦਾਦੀ ਜਿਹੜੇ ਨੇ ਉਹਨਾਂ ਦੇ ਔਰ ਉਹਦੀ ਜਿਹੜੀ ਛੋਟੀ ਭੈਣ ਹੈ ਉਹ ਇੰਤਜ਼ਾਰ ਹੁਣ ਇਸੀ ਗੱਲ ਦਾ ਕਰ ਰਹੀ ਹੈ ਕਿ ਪੁੱਤ ਉਹਨਾਂ ਦਾ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਗਿਆ ਸੀ ਇੱਕੀ ਤਰੀਕ ਨੂੰ, ਪਰ ਉਹ ਹੁਣ ਅੱਠ ਦਿਨਾਂ ਬਾਅਦ ਇੱਕ ਚਿੱਟੀ ਚਾਦਰ ਦੇ ਵਿੱਚ ਲਿਪਟ ਕੇ ਵਾਪਸ ਆਊਗਾ, ਉੱਪਰ ਕਿਸਾਨੀ ਝੰਡਾ ਪਿਆ ਹੋਊਗਾ। ਸ਼ਾਇਦ ਕਿਸੇ ਨੇ ਨਹੀਂ ਸੋਚਿਆ ਹੋਊਗਾ ਕਿ ਆਪਣੇ ਹੱਕਾਂ ਦੀ ਲੜਾਈ ਵਾਸਤੇ ਜੋ ਨੌਜਵਾਨ ਖਨੌਰੀ border ਦੇ ਉੱਤੇ ਜਾਊਗਾ ਉਸ ਦੀ ਇਸ ਤਰੀਕੇ ਦੇ ਨਾਲ ਮ੍ਰਿਤਕ ਦੇਹ ਉਸ ਦੇ ਪਿੰਡ ਦੇ ਵਿੱਚ ਪਹੁੰਚੂਗੀ। ਪਿੰਡ ਦੇ ਮੋਹਤਬਰ ਬੰਦੇ ਮੌਜੂਦ ਨੇ। ਕਿਵੇਂ, ਕਿਉਂਕਿ ਬਹੁਤ ਜਦੋਜਹਿਦ ਕਰਨੀ ਪਈ ਔਰ ਅੱਠ ਦਿਨਾਂ ਬਾਅਦ ਜਿਹੜਾ ਹੈ ਪੋਸਟਮਾਰਟਮ ਹੁੰਦਾ ਤੇ ਫਿਰ ਐਫ ਆਈ ਆਰ ਹੁੰਦੀ ਹੈ ਔਰ ਅੱਜ ਮ੍ਰਿਤਕ ਦੇਹ ਆ ਰਹੀ ਹੈ। ਸ਼ਮਸ਼ਾਨ ਘਾਟ ਦੀ ਜਗ੍ਹਾ ਦੇ ਉੱਤੇ ਇਹ ਜਗ੍ਹਾ ਚੁਣੀ ਗਈ ਹੈ ਉਹਦੇ ਸੰਸਕਾਰ ਵਾਸਤੇ।
ਹਾਂਜੀ, ਅਸੀਂ ਬਹੁਤ ਹੀ ਦੁੱਖ ਦੇ ਨਾਲ ਅੱਜ ਇੱਥੇ ਖੜ੍ਹੇ ਆਂਗੇ। ਸਾਡੇ ਪਿੰਡ ਦਾ ਸ਼ਹੀਦ Shubhkaran ਸਿੰਘ ਜਿਹੜੀ ਅੰਤਿਮ ਅਰਦਾਸ ਆ, ਅੰਤਿਮ ਸੰਸਕਾਰ ਆ, ਉਹ ਇਸ ਜਗ੍ਹਾ 'ਤੇ ਕੀਤਾ ਜਾਵੇਗਾ। ਇਹ ਜਗ੍ਹਾ ਸਾਡੇ ਗੁਰੂ ਘਰ ਵੱਲੋਂ ਦਿੱਤੀ ਗਈ ਹੈ ਜੀ। ਇਹ ਘੱਟੋ ਘੱਟ ਡੇਢ ਤੋਂ ਦੋ ਕਿੱਲੇ ਜ਼ਮੀਨ ਆ ਗਈ। ਇਹ ਉਸ ਦੇ ਸੰਸਕਾਰ ਕਰਨ ਵਾਸਤੇ ਪਿੰਡ ਵਾਸੀਆਂ ਵੱਲੋਂ ਅਤੇ ਪ੍ਰਧਾਨ ਵੱਲੋਂ ਇਹ ਕਹਿ ਕੇ ਦਿੱਤੀ ਗਈ ਹੈ ਵੀ ਜਿੰਨੀ ਤੁਹਾਨੂੰ ਜ਼ਰੂਰਤ ਆ ਉਨੀ ਜਗ੍ਹਾ ਦੇ ਵਿੱਚ ਉਹਦਾ ਜੋ ਵੀ ਕੁਛ ਪਾਰਕ ਬਣਾਉਣਾ, ਉਹਦਾ ਸ਼ਹੀਦੀ ਦਾ ਕੁਛ ਵੀ ਬਣਾਉਣਾ ਤੁਸੀਂ, ਉਹ ਤੁਸੀਂ ਬਣਾ ਸਕਦੇ ਹੋਗੇ। ਅਤੇ ਕਨਾਲ, ਇੱਕ ਕਨਾਲ ਦੇ ਵਿੱਚ ਤਾਂ ਅਸੀਂ ਭਰਤ ਪਾ ਚੁੱਕੇ ਹਾਂ। ਉਹਨਾਂ ਵੱਲੋਂ ਹੁਕਮ ਆ ਵੀ ਜਿੰਨੀ ਤੁਹਾਨੂੰ ਜ਼ਰੂਰਤ ਆ ਵੀ ਉਹਨਾਂ ਤੁਸੀਂ ਇਹ ਥਾਂ ਜਿਹੜਾ ਇਹ ਵਰਤ ਸਕਦੇ ਹੋ, ਸਾਡੇ ਵੱਲੋਂ ਕੋਈ ਤੁਹਾਨੂੰ ਇਨਕਾਰ ਨਹੀਂ ਕੀਤਾ ਜਾਵੇਗਾ। ਉਹ ਸ਼ਹੀਦੀ ਦਾ ਜਿਹੜੀ ਜਿਹੜੀ ਵੀ ਕੋਈ ਜਗ੍ਹਾ ਤੁਸੀਂ ਪਾਰਕ ਬਣਾਉਣਾ, ਬੁੱਤ ਬਣਾਉਣਾ, ਕੁਛ ਵੀ ਬਣਾਉਣਾ, ਤੁਸੀਂ ਇਸ ਥਾਂ ਨੂੰ ਮਨ ਚਾਹੇ ਯੂਜ਼ ਕਰ ਸਕਦੇ ਹੋ ਜੀ। ਹਾਂਜੀ।
ਹਾਲਾਂਕਿ ਜੇ ਗੱਲ ਕਰੀਏ ਹੁਣ Shubhkaran ਦੀ ਤਾਂ ਇਕੱਲੇ ਪਿੰਡ ਦੇ ਵਾਸਤੇ ਨਹੀਂ ਬਲਕਿ ਪੂਰੇ ਪੰਜਾਬ ਔਰ ਰਹਿੰਦੀ ਦੁਨੀਆ ਤੱਕ Shubhkaran ਦਾ ਨਾਮ ਜਿਹੜਾ ਹੈ ਉਹ ਯਾਦ ਕੀਤਾ ਜਾਊਗਾ ਕਿ ਕਿਸਾਨੀ ਸੰਘਰਸ਼ ਦੇ ਵਿੱਚ ਗਿਆ ਸੀ ਔਰ ਉੱਥੇ ਉਸ ਨੌਜਵਾਨ ਦੀ ਜਿਹੜੀ ਹੈ ਉਹ ਜਾਨ ਚਲੀ ਜਾਂਦੀ ਹੈ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ।
ਪਿੰਡ ਦੇ ਵਿੱਚ ਕਿਸ ਤਰੀਕੇ ਦੀਆਂ ਯਾਦਾਂ ਤੁਹਾਡੀਆਂ ਸ਼ੁਭਕਰਨ ਦੇ ਨਾਲ ਸੀ?
ਬਹੁਤ ਜ਼ਿਆਦਾ ਜੀ। ਜਿੱਦਾਂ ਉਹ ਐਸਾ ਬੰਦਾ ਸੀਗਾ ਜੀ, ਮਤਲਬ ਜੋ ਸਾਂਝਾ ਕੰਮ ਹੁੰਦਾ ਸੀ ਸਭ ਤੋਂ ਮੂਹਰੇ ਲੱਗ ਕੇ ਉਹ ਜਾਂਦਾ ਸੀਗਾ, ਉਹਦੇ ਵਿੱਚ ਹਿੱਸਾ ਲੈਂਦਾ ਸੀਗਾ, ਯੋਗਦਾਨ ਪਾਉਂਦਾ ਸੀ ਅਤੇ ਦਲੇਰ ਵੀ ਸੀ ਅਤੇ ਬਹੁਤ ਨਰਮ ਦਿਲ ਦਾ ਵੀ ਸੀਗਾ ਅਤੇ ਮਤਲਬ ਉਹਦਾ ਤਾਂ ਅਸੀਂ ਘਾਟ ਪੂਰੀ ਸਾ ਹੋ ਨਹੀਂ ਸਕਦੀ ਜੀ। ਮਤਲਬ ਜਿਹੜੀ ਸਾਨੂੰ ਘਾਟ ਪੈ ਗਈ ਉਹ ਪੂਰੀ ਨਹੀਂ ਹੋ ਸਕਦੀ। ਅਤੇ ਉਹ ਕਹਿ ਕੇ ਦੋ ਦਿਨ ਗਿਆ ਸੀਗਾ ਅਤੇ ਪਰ ਉਹ ਤੋਂ ਬਾਅਦ ਉਸਨੇ ਸੁੱਚ ਮਤਲਬ ਐਸੇ ਲਾਉਂਦੇ ਸੀਗੇ, ਸੁੱਚ ਆਫ ਆਉਂਦੀ ਸੀ, ਬੰਦ ਆਉਂਦਾ ਸੀ ਫੋਨ। ਅਤੇ ਘਰੇ ਮਾਲ ਡੰਗਰ ਰੱਖਿਆ ਸੀਗਾ, ਸਾਂ ਝੋਟਾ ਲੈ ਕੇ ਜਾਣਾ ਸੀਗਾ ਮੰਡੀ 'ਤੇ ਜੀ, ਅਤੇ ਕਹਿੰਦਾ ਮੈਂ ਆ ਕੇ ਲੈ ਕੇ ਜਾਊਂਗਾ। ਅਤੇ ਮਤਲਬ ਉਹ ਉਦੋਂ ਬਾਅਦ ਦੇ ਵਿੱਚ ਉਹਨੇ ਇਹੀ ਮੱਥ ਲਿਆ ਵੀ ਮੈਂ ਜਾਂ ਤਾਂ ਜੰਗ ਜਿੱਤ ਕੇ ਆਵਾਂਗੇ ਜਾਂ ਸ਼ਹੀਦ ਹੋ ਕੇ ਆਵਾਂਗੇ। ਅਤੇ ਉਹ ਹਰਿਆਣੇ ਦੀ ਖੱਟਰ ਸਰਕਾਰ ਨੇ, ਮੋਦੀ ਸਰਕਾਰ ਨੇ ਉਸ ਦਾ ਜੋ ਕਤਲ ਕਰ ਦਿਆ, ਗੋਲੀ ਮਾਰ ਕੇ ਕਤਲ ਕਰਤਾ ਅਤੇ ਸਾਡਾ ਜੋ ਨੌਜਵਾਨ ਸਾਡੇ ਵਿੱਚ ਨਹੀਂ ਰਿਹਾ, ਜਿਸ ਦਾ ਸਾਨੂੰ ਬਹੁਤ ਦੁੱਖ ਹੈ। ਅਤੇ ਹੁਣ ਇਸ ਜਗ੍ਹਾ ਦੇ ਵਿੱਚ ਉਸ ਦਾ ਸੰਸਕਾਰ ਕਰਿਆ ਜਾਊ ਜੀ, ਤਕਰੀਬਨ ਤਿੰਨ ਵਜੇ ਦਾ ਟਾਈਮ ਹੈ ਜੀ। ਅਤੇ ਬਾਕੀ ਜੋ ਇਹ ਰਸਤਾ ਜਾ ਰਿਹਾ ਕੱਚਾ ਉਹਦੇ ਖੇਤ ਨੂੰ, ਅਤੇ ਮਤਲਬ ਇਹ ਹਾਂਜੀ ਖੇਤਾਂ ਨੂੰ ਜਾਂਦਾ ਜੀ, ਇਹ ਇਹ ਪੱਕਾ ਕਰਿਆ ਜਾਵੇ ਅਤੇ ਇਹ ਸਰਕਾਰ ਦੇ ਮੂਹਰੇ ਬੇਨਤੀ ਹੈ ਜੀ।
ਇਹ ਰਾਹ ਵੀ ਉਹਦੇ ਖੇਤਾਂ ਨੂੰ ਹੀ ਜਾਂਦਾ ਜੀ,
ਅਤੇ ਬਾਕੀ ਜੀ ਮਤਲਬ ਸਾਰੇ ਪਿੰਡ 'ਚ ਇੰਨਾ ਸ਼ੋਕ ਪੂਰਾ ਬਣਿਆ ਹੋਇਆ ਜੀ, ਅਤੇ ਮਤਲਬ ਇੱਦੋਂ ਵੱਧ ਕੀ ਤੁਹਾਨੂੰ ਦੱਸ ਕੇ ਸਕੀਏ।
ਕਿਉਂਕਿ ਅੱਠ ਦਿਨ ਹੋ ਚੁੱਕੇ ਨੇ ਔਰ ਮੈਨੂੰ ਲੱਗਦਾ ਇੱਕ ਇੱਕ ਦਿਨ ਤੁਹਾਡੇ ਵਾਸਤੇ ਵੀ, ਪਿੰਡ ਵਾਸੀਆਂ ਵਾਸਤੇ ਵੀ ਉਹ ਕੱਟਣਾ ਬਹੁਤ ਔਖਾ ਹੋਊਗਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਉਸ ਦਿਨ ਦਾ ਟਾਈਮ ਦੇ ਨਾਲ ਰੋਟੀ ਨਹੀਂ ਖਾ ਸਕਦੇ ਜੀ, ਟਾਈਮ ਦੇ ਨਾਲ ਪਾਣੀ ਨਹੀਂ ਪੀ ਸਕਦੇ। ਅਸੀਂ ਉਦਣ ਦੇ ਇਸ ਪਰਿਵਾਰ ਦੇ ਨਾਲ ਆ, ਸਾਨੂੰ ਬਹੁਤ ਦੁੱਖ ਆ, ਸਾਰਾ ਪਿੰਡ ਹੀ ਸਦਮੇ ਦੇ ਵਿੱਚ ਆ ਸਾਡਾ। ਅੱਜ ਵੀ ਸਾਡਾ ਸਾਰਾ ਨਗਰ ਜਿਹੜਾ ਕਿ ਇੱਥੇ ਪਹੁੰਚਿਆ ਹੋਇਆ, ਸਾਨੂੰ ਇਸ ਸ਼ਹੀਦ ਪਰਿਵਾਰ ਦੇ ਨਾਲ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸਾਨੂੰ ਦੁੱਖ ਵੀ ਹੈ ਇਸ ਗੱਲ ਦਾ ਵੀ ਜਿਹੜਾ ਇਕਲੌਤਾ ਬੱਚਾ ਸੀ ਇਸ ਪਰਿਵਾਰ ਦਾ, ਉਹ ਇਸ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜਾ ਕਿ ਸ਼ਹੀਦ ਹੋ ਗਿਆ। ਅਤੇ ਸਾਨੂੰ ਮਾਣ ਵੀ ਆ ਵੀ ਕਿ ਸਾਡੇ ਪਿੰਡ ਦਾ ਯੋਧਾ ਜਿਹੜਾ ਪੂਰੇ ਦੁਨੀਆ ਦੇ ਵਿੱਚ ਸਾਡੇ ਅੱਜ ਬੱਲੋ ਪਿੰਡ ਦਾ ਨਾਮ ਆ ਜਿਹੜਾ ਉਹ ਰੋਸ਼ਨ ਕਰਕੇ ਗਿਆ ਗਾ, ਸਾਨੂੰ ਇਸ ਚੀਜ਼ 'ਤੇ ਮਾਣ ਵੀ ਆ ਜੀ। ਅਸੀਂ ਚਾਹੁੰਦੇ ਹਾਂ ਪੰਜਾਬ ਸਰਕਾਰ ਤੋਂ ਵੀ ਇਹ ਜਿਹੜਾ ਪਾਰਕ ਆ, ਇਹ ਪਾਰਕ ਉਹਦੇ ਨਾਮ 'ਤੇ ਬਣਾਇਆ ਜਾਊਗਾ। ਅਤੇ ਇੱਕ ਦੋ ਕਿਲੋਮੀਟਰ ਦਾ ਜਿਹੜਾ ਇੱਕ ਰਸਤਾ ਜੀ ਕੱਚਾ ਬਿਲਕੁਲ ਉਹਦੇ ਖੇਤ ਨੂੰ ਜਾ ਰਿਹਾ ਹੈਗਾ। ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ, ਪੰਜਾਬ ਸਰਕਾਰ ਅੱਗੇ ਅਤੇ ਮਾਨਯੋਗ ਐਮ ਐਲ ਏ ਸਾਹਿਬ ਜਿਹੜੇ ਹਲਕਾ ਮੌੜ ਦੇ ਨੇ ਸਰਦਾਰ ਸੁਖਬੀਰ ਸਿੰਘ ਮਾਈਸਰਖਾਨਾ ਜੀ, ਉਹਨਾਂ ਨੂੰ ਅਸੀਂ ਮੰਗ ਕਰਦੇ ਹਾਂ, ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਰਸਤਾ ਗਾ ਦੋ ਕਿਲੋਮੀਟਰ ਦਾ, ਉਹ ਸ਼ੁਭਕਰਨ ਦੇ ਜਿਹੜਾ ਖੇਤਾਂ ਵੱਲ ਨੂੰ ਜਾ ਰਿਹਾ ਹੈਗਾ, ਇਹਨੂੰ ਪੱਕਾ ਕੀਤਾ ਜਾਵੇ ਅਤੇ ਇਸ ਰੋਡ ਦਾ ਨਾਮ ਸ਼ੁਭਕਰਨ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਸਾਡੇ ਇਹ ਪਿੰਡ ਪੱਧਰ ਦੇ ਉੱਪਰ ਸਾਡੀ ਇਹ ਮੰਗ ਆ ਜੀ। ਹਾਂਜੀ।
ਬਿਲਕੁਲ, ਤਾਂ ਪਿੰਡ ਪੱਧਰ ਦੀ ਕਹਿੰਦੇ ਮੰਗ ਹੈ ਕਿ ਇਸ ਰਸਤੇ ਨੂੰ ਜੋ ਹੈ ਉਹ ਸ਼ੁਭਕਰਨ ਦੇ ਨਾਂ ਦੇ ਨਾਲ ਜੋੜਿਆ ਜਾਵੇ ਔਰ ਇਹ ਥਾਂ ਦੇ ਉੱਤੇ ਹੀ ਅੰਤਿਮ ਸ.ਸਕਾਰ ਜਿਹੜਾ ਹੈ ਉਹ ਕੀਤਾ ਜਾਊਗਾ। ਤਾਂ ਪਿੰਡ ਦੀ ਜ਼ਮੀਨ ਸੀ ਔਰ ਪਿੰਡ ਦੀ ਜ਼ਮੀਨ ਜਿਹੜੀ ਗੁਰੂ ਘਰ ਦੀ ਜ਼ਮੀਨ ਸੀ, ਉਹ ਉਹਨਾਂ ਨੇ ਕਿਹਾ ਕਿ ਅਸੀਂ ਸ਼ੁਭਕਰਨ ਦੇ ਨਾਂ ਦੇ ਉੱਤੇ ਉਸ ਨੂੰ ਅਸੀਂ ਇੱਥੇ ਦਾਨ ਕਰਦੇ ਹਾਂ ਔਰ ਸ਼ੁਭਕਰਨ ਦਾ ਜੋ ਅੰਤਿਮ ਸੰਸਕਾਰ ਹੈ ਉਹ ਇਸ ਥਾਂ ਦੇ ਉੱਤੇ ਕੀਤਾ ਜਾਊਗਾ। ਤਾਂ ਦੇਖੋ ਬੀਬੀਆਂ, ਮਾਤਾਵਾਂ, ਬੱਚੇ, ਹਰ ਕਿਸੇ ਨੂੰ ਦੁੱਖ ਹੈ। ਹਰ ਕੋਈ ਅੱਜ ਭਰੇ ਮਨ ਦੇ ਨਾਲ ਜੋ ਹੈ ਉਹ ਇੱਥੇ ਸ਼ੁਭਕਰਨ ਦੇ ਮ੍ਰਿਤਕ ਦੇਹ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਪਹੁੰਚ ਰਿਹਾ ਹੈ। ਤਾਂ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚ ਰਹੀਆਂ ਨੇ ਔਰ ਆ ਕੇ ਉਹਨਾਂ ਦੇ ਵੱਲੋਂ ਜੋ ਸ਼ੁਭਕਰਨ ਸਿੰਘ ਹੈ, ਜੋ ਤੇ ਇੱਕੀ ਸਾਲਾਂ ਦਾ ਨੌਜਵਾਨ, ਉਸ ਨੂੰ ਸ਼ਰਧਾ ਦੇ ਫੁੱਲ ਜਿਹੜੇ ਨੇ ਉਹ ਭੇਂਟ ਕੀਤੇ ਜਾਣਗੇ। ਤਾਂ ਵੱਖ-ਵੱਖ ਪਿੰਡਾਂ ਤੋਂ ਟਰੈਕਟਰ ਟਰਾਲੀਆਂ ਦੇ ਵਿੱਚ ਨੌਜਵਾਨ ਜਿਹੜੇ ਨੇ, ਬਜ਼ੁਰਗ ਹੋਣ ਜਾਂ ਮਾਤਾਵਾਂ, ਬੱਚੇ, ਹਰ ਕੋਈ ਅੱਜ ਜਿਹੜਾ ਹੈ ਉਹ ਸ਼ੁਭਕਰਨ ਦੇ ਅੰਤਿਮ ਸੰਸਕਾਰ ਦੇ ਵਿੱਚ ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਪਹੁੰਚ ਰਿਹਾ। ਤਾਂ ਬਹੁਤ ਹੀ ਦੁਖਦਾਈ ਇਹ ਪਲ ਨੇ, ਇਹ ਬਹੁਤ ਹੀ ਦੁਖਦਾਈ ਘੜੀ ਹੈ, ਇੱਕ ਨੌਜਵਾਨ ਪੁੱਤ ਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ। ਔਰ ਐਡੀ ਵੀ ਜਿਹੜੀ ਹੈ ਤੁਸੀਂ ਦੇਖੋਗੇ, ਗੱਲ ਕਰਾਂਗੇ ਜੇ ਆਪਾਂ ਸ਼ੁਭਕਰਨ ਦੀ, ਤਾਂ ਐਡੀ ਵੀ ਕੋਈ ਵੱਡੀ ਜ਼ਮੀਨ ਨਹੀਂ ਸੀ ਉਹਦੇ ਕੋਲ, ਕੋਈ ਵੱਡੀ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਨਹੀਂ ਸੀ ਉਹ। ਮਹਿਜ਼ ਤਿੰਨ ਕਿੱਲੇ ਉਹਦੇ ਕੋਲ ਜ਼ਮੀਨ ਸੀ ਔਰ ਉਸ ਦੇ ਵਿੱਚੋਂ ਵੀ ਦੋ ਕਿੱਲੇ ਤਾਂ ਜਿਹੜੇ ਸੀ ਉਹਦੇ ਗਹਿਣੇ ਪਏ ਹੋਏ ਸੀ। ਸਤਾਰਾਂ ਅਠਾਰਾਂ ਲੱਖ ਕਰਜ਼ਾ ਉਹਦੇ ਸਿਰ ਦੇ ਉੱਤੇ ਸੀ ਔਰ ਇੱਕ ਕਿੱਲੇ ਦੇ ਵਿੱਚ ਮਹਿਜ਼ ਉਹ ਖੇਤੀ ਕਰਦਾ ਸੀ। ਤਾਂ ਸੋਚੋ ਕਿਸ ਤਰੀਕੇ ਦੇ ਨਾਲ ਗੁਜ਼ਾਰਾ ਉਸ ਬੱਚੇ ਦੇ ਵੱਲੋਂ ਕੀਤਾ ਜਾਂਦਾ ਹੋਊਗਾ। ਛੋਟੀ ਭੈਣ ਦੇ ਵੀ ਜ਼ਿੰਮੇਵਾਰੀ ਸੀ, ਬਜ਼ੁਰਗ ਦਾਦੀ ਦੀ ਜ਼ਿੰਮੇਵਾਰੀ ਸੀ, ਪਿਤਾ ਠੀਕ ਨਹੀਂ ਰਹਿੰਦੇ ਸੀ। ਤਾਂ ਬਹੁਤ ਹੀ ਇਹ ਦੁਖਦਾਈ ਔਰ ਦੁੱਖਾਂ ਦਾ ਪਹਾੜ ਜਿਹੜਾ ਹੈ ਉਹ ਇਸ ਸ਼ੁਭਕਰਨ ਸਿੰਘ ਦੇ ਪਰਿਵਾਰ ਦੇ ਉੱਤੇ ਦੁਖਿਆ ਪਿਆ। ਔਰ ਜਿਸ ਤਰੀਕੇ ਨਾਲ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਾਨੂੰ ਇੱਕ ਪਾਸੇ ਦੁੱਖ ਤਾਂ ਹੋ ਹੀ ਰਿਹਾ, ਅਸੀਂ ਦੁਖੀ ਤਾਂ ਹਾਂ ਕਿਉਂਕਿ ਇੱਕ ਨੌਜਵਾਨ ਚਲਾ ਗਿਆ, ਇੱਕ ਨੌਜਵਾਨ ਦੇ ਜਾਣ ਨਾਲ ਦੁੱਖ ਤਾਂ ਹੈ ਹੀ ਹੈ, ਪਰ ਕਹਿੰਦੇ ਇੱਕ ਮਾਣ ਵੀ ਸਾਨੂੰ ਬਹੁਤ ਹੈ ਕਿ ਬੱਲੋ ਪਿੰਡ ਦਾ ਇਹ ਨੌਜਵਾਨ ਸੀ ਜਿਹੜਾ ਹੁਣ ਰਹਿੰਦੀ ਦੁਨੀਆ ਦੇ ਵਿੱਚ ਉਸ ਦਾ ਨਾਮ ਯਾਦ ਕੀਤਾ ਜਾਊਗਾ, ਉਸ ਨੂੰ ਯਾਦ ਰੱਖਿਆ ਜਾਊਗਾ ਕਿ ਕਿਵੇਂ ਉਸਨੇ ਕਿਸਾਨੀ ਅੰਦੋਲਨ ਦੇ ਵਾਸਤੇ ਆਪਣੀ ਜ਼ਿੰਦਗੀ ਲੇਖੇ ਲਾ ਦਿੱਤੀ। ਤਾਂ ਅੱਜ ਹੁਣ ਕੁਝ ਹੀ ਸਮੇਂ ਬਾਅਦ ਉਸ ਦਾ ਅੰਤਿਮ ਸੰਸਕਾਰ ਜੋ ਹੈ ਉਹ ਪਿੰਡ ਬੱਲੋ ਦੇ ਵਿੱਚ ਕੀਤਾ ਜਾਊਗਾ। ਕੈਮਰਾ ਪਰਸਨ ਵਤਨ ਦੇ ਨਾਲ ਗਗਨਦੀਪ ਸਿੰਘ, pro punjab tv.